ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਲੰਧਰ 'ਚ ਨਗਰ ਨਿਗਮ ਅਤੇ ਪੁਲਿਸ ਨੇ ਮਿਲ ਕੇ ਨਸ਼ਾ ਤਸਕਰ ਰਾਜਨ ਉਰਫ ਨਾਜ਼ਰ ਵੱਲੋਂ ਕੀਤੀ ਗਈ ਗੈਰ ਕਾਨੂੰਨੀ ਉਸਾਰੀ ਨੂੰ ਢਾਹ ਦਿੱਤਾ ਗਿਆ। ਏ.ਸੀ.ਪੀ. ਨਿਰਮਲ ਸਿੰਘ ਨੇ ਦੱਸਿਆ ਕਿ ਇਹ ਤਸਕਰ ਲੰਬੇ ਸਮੇਂ ਤੋਂ ਨਸ਼ਿਆਂ ਦੇ ਕਾਰੋਬਾਰ 'ਚ ਲਿਪਤ ਸੀ, ਜਿਸ ਤੇ ਪਹਿਲਾਂ ਹੀ ਐਨ.ਡੀ.ਪੀ.ਐਸ. ਐਕਟ ਅਤੇ ਆਬਕਾਰੀ ਐਕਟ ਅਧੀਨ ਪੰਜ ਐਫ.ਆਈ.ਆਰ. ਦਰਜ ਸਨ। ਨਗਰ ਨਿਗਮ ਨੂੰ ਮਿਲੀ ਜਾਣਕਾਰੀ ਆਧਾਰ ਤੇ ਇਹ ਗੈਰ ਕਾਨੂੰਨੀ ਉਸਾਰੀ ਨੂੰ ਢਾਹ ਦਿੱਤਾ ਗਿਆ ਹੈ। ਆਓ ਦੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ ਐਲ.ਐਮ.ਆਈ. ਟੀਵੀ ਪੰਜਾਬ ਤੋਂ ਖਾਸ ਰਿਪੋਰਟ।
Yes sir. ਇਹ ਇੱਕ ਡਰੱਗ ਸਮਗਲਰ ਰਾਜਨ, ਇਹ ਉਹਦਾ ਘਰ ਹੈਗਾ ਵਾ, ਜਿਹੜਾ ਕਿ ਬਾਬਾ ਬੁੱਢਾ ਜੀ ਨਗਰ ਕੋਲੇ ਆਪਾਂ ਖੜੇ ਹੈਗੇ। ਤੋ ਇਹ ਇੱਕ ਨਟੋਰੀਅਸ ਸਮਗਲਰ ਹੈਗਾ ਵਾ, ਜਿਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈਗੇ ਨੇ, ਔਰ ਇਸ ਟਾਈਮ ਵੀ ਜਿਹੜਾ ਇਹ ਬੰਦਾ ਹੈਗਾ, ਇਹ ਕਪੂਰਥਲਾ ਜੇਲ੍ਹ ਜਿਹੜਾ ਬੰਦ ਹੈਗਾ ਵਾ। ਤੋ ਇਹਦੇ ਬਾਰੇ ਸਾਡੇ ਕੋਲ ਇੰਟੀਮੇਸ਼ਨ ਸੀਗੀ ਕਿ ਇਹਨੇ ਜਿਹੜਾ ਹੈਗਾ ਵਾ ਡਰੱਗ ਵੇਚ ਕੇ ਜਿਹੜੀ ਹੈਗੀ ਆ ਇਹ ਨਜਾਇਜ਼ ਉਸਾਰੀ ਕੀਤੀ ਹੈ, ਜਿਹਦੇ ਵਿੱਚ ਕੋਈ ਕਾਰਪੋਰੇਸ਼ਨ ਦੀ ਮਨਜ਼ੂਰੀ ਨਹੀਂ ਹੈਗੀ। ਤੋ ਇਸ ਨਾਲ ਜਿਹੜੀ ਨਜਾਇਜ਼ ਉਸਾਰੀ ਇਹ ਚੱਲ ਰਹੀ ਹੈਗੀ ਆ, ਉਹਨੂੰ ਅਸੀਂ ਢਾਉਣ ਵਾਸਤੇ ਦੋਨੇ ਡਿਪਾਰਟਮੈਂਟ ਪ੍ਰੋਪਰਲੀ ਅਸੀਂ ਇਕੱਠੇ ਹੋ ਕੇ ਆਏ ਹੈਗੇ ਆ। ਜਿਹਦੇ ਵਿੱਚ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ ਜਿਹੜੀ ਹੈਗੀ ਆ ਇਹ ਜੁਆਇੰਟਲੀ ਜਿਹੜੀ ਹੈਗੀ ਆ ਅਸੀਂ ਆਪਰੇਸ਼ਨ ਕਰ ਰਹੇ ਹੈਗੇ, ਜਿਹੜੀ ਇਹ ਨਜਾਇਜ਼ ਤੌਰ ਤੇ ਬਣਾਈ ਜਾ ਰਹੀ ਇਹ ਉਸਾਰੀ ਹੈਗੀ, ਉਹਨੂੰ ਡੈਮੋਲੀਸ਼ਨ ਕੀਤਾ ਜਾਵੇ।